PPTV ਦੇਖ ਰਹੇ ਸਾਰੇ ਦੋਸਤਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਹਿੰਦੇ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਤਾਂ ਲੱਗਦਾ ਆਪਣੀ ਕਿਸਮਤ ਵਿੱਚ ਹੀ ਇਮਤਿਹਾਨ ਲਿਖਾ ਕੇ ਲਿਆਇਆ ਹੈ। ਕਦੇ ਸਰਕਾਰਾਂ ਵੱਲੋਂ, ਕਦੇ ਕੁਦਰਤ ਵੱਲੋਂ ਪੰਜਾਬੀਆਂ ਦੀ ਸਮੇਂ-ਸਮੇਂ ਪ੍ਰੀਖਿਆ ਲਈ ਜਾਂਦੀ ਹੈ, ਪਰ ਹਰ ਵਾਰ ਪੰਜਾਬੀ ਇਸ ਇਮਤਿਹਾਨ ਵਿੱਚੋਂ ਤਕੜੇ ਹੋ ਕੇ ਨਿਕਲਦੇ ਨੇ। ਇਸ ਵਾਰ ਦਰਿਆਈ ਪਾਣੀਆਂ ਦੇ ਹੜ੍ਹਾਂ ਨਾਲ ਕੁਦਰਤ ਨੇ ਪੰਜਾਬੀਆਂ ਨੂੰ ਬਹੁਤ ਵੱਡੇ ਇਮਤਿਹਾਨ ਵਿੱਚ ਪਾਇਆ ਹੈ। ਇਸ ਵਿੱਚੋਂ ਵੀ ਪੰਜਾਬੀ ਤਕੜੇ ਹੋ ਕੇ ਨਿਕਲਣਗੇ। ਇਹਨਾਂ ਹੜ੍ਹਾਂ ਨੇ ਤਾਂ ਸਗੋਂ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਭਾਈਚਾਰੇ ਨੂੰ ਹੋਰ ਮਜ਼ਬੂਤ ਕਰ ਦੇਣਾ ਏ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਭਿਆਨਕ ਹੜ੍ਹਾਂ ਦੀ ਲਪੇਟ ਵਿੱਚ ਆਇਆ ਹੋਇਆ ਹੈ। ਪੰਜਾਬ ਵਿੱਚ 1018 ਪਿੰਡ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬੇ ਹੋਏ ਨੇ। ਤਕਰੀਬਨ 3 ਲੱਖ ਏਕੜ ਜ਼ਮੀਨ ਵਿੱਚ ਖੜ੍ਹੀ ਫਸਲ ਨੁਕਸਾਨੀ ਗਈ ਹੈ। ਹੁਣ ਤੱਕ 11,300 ਲੋਕਾਂ ਨੂੰ ਬਚਾਇਆ ਗਿਆ ਹੈ। ਪੰਜਾਬ ਦੇ ਤਿੰਨੇ ਦਰਿਆ ਸਤਲੁਜ, ਬਿਆਸ, ਰਾਵੀ ਪਾਣੀ ਨਾਲ ਆਫਰੇ ਪਏ ਨੇ। ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਸਾਰਾ ਇਲਾਕਾ ਪਾਣੀ ਨਾਲ ਨੱਕੋ ਨੱਕ ਭਰਿਆ ਪਿਆ ਹੈ। ਹੜ੍ਹਾਂ ਦੀ ਮਾਰ ਹੇਠ ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਪਠਾਨਕੋਟ, ਫਾਜ਼ਿਲਕਾ ਅਤੇ ਹੁਸ਼ਿਆਰਪੁਰ ਪੂਰੀ ਤਰ੍ਹਾਂ ਆ ਗਏ ਨੇ ਅਤੇ ਸਭ ਤੋਂ ਵੱਧ ਨੁਕਸਾਨੇ ਗਏ ਨੇ। ਕੁੱਲ ਮਿਲਾ ਕੇ 1,10,000 ਕਿਊਸਕ ਪਾਣੀ ਹਰ ਰੋਜ਼ ਡੈਮਾਂ ਵਿੱਚੋਂ ਛੱਡਿਆ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਹਿਮਾਚਲ ਦੀਆਂ ਪਹਾੜੀਆਂ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ ਵਿਅਕਤ ਕੀਤੀ ਜਾ ਰਹੀ ਹੈ। ਸਭ ਨੇ ਦੇਖਿਆ ਹੈ, ਜਦੋਂ ਵੀ ਭਾਰਤ ਦੇ ਕਿਸੇ ਰਾਜ ਵਿੱਚ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਪੰਜਾਬੀ ਸਭ ਤੋਂ ਮੋਹਰੇ ਹੋ ਕੇ ਉੱਥੋਂ ਦੇ ਲੋਕਾਂ ਦੀ ਸਹਾਇਤਾ ਕਰਦੇ ਨੇ। ਜੇ ਇਸ ਵਾਰ ਪੰਜਾਬ ਤੇ ਸੰਕਟ ਆਇਆ ਹੈ ਤਾਂ ਕੋਈ ਵੀ ਮੋਹਰੇ ਨਹੀਂ ਆਇਆ। ਪੰਜਾਬੀ ਜੋ ਸਦਾ ਰੱਬ ਦੇ ਭਾਣੇ ਵਿੱਚ ਰਹਿੰਦੇ ਨੇ, ਕਿਸੇ ਦੇ ਅੱਗੇ ਹੱਥ ਨਹੀਂ ਅੱਡਦੇ। ਜੇਕਰ ਹੱਥ ਅੱਡਦੇ ਨੇ ਤਾਂ ਆਪਣੇ ਰੱਬ ਅੱਗੇ ਅੱਡਦੇ ਨੇ। ਹਰ ਤਰ੍ਹਾਂ ਦੀ ਮੁਸ਼ਕਲ ਵਿੱਚੋਂ ਸੁਰਖਰੂ ਹੋ ਕੇ ਆਪਣੀ ਮਿਹਨਤ ਅਤੇ ਲਗਨ ਨਾਲ ਪੰਜਾਬੀ ਹਰ ਤਰ੍ਹਾਂ ਦੀ ਮੁਸ਼ਕਲ ਵਿੱਚੋਂ ਸੁਰਖਰੂ ਹੋ ਕੇ ਨਿਕਲਦੇ ਨੇ। ਕੁਦਰਤ ਦੇ ਨਾਲ-ਨਾਲ ਸਰਕਾਰਾਂ ਵੀ ਪੰਜਾਬੀਆਂ ਨਾਲ ਅਕਸਰ ਧੱਕਾ ਹੀ ਕਰ ਜਾਂਦੀਆਂ ਨੇ। ਇਸ ਹੜ੍ਹਾਂ ਦੀ ਮੁਸੀਬਤ ਵਿੱਚ ਦੇਸ਼ ਦੀ ਕੇਂਦਰੀ ਸਰਕਾਰ ਨੇ ਅਜੇ ਤੱਕ ਪੰਜਾਬੀਆਂ ਦੀ ਬਾਂਹ ਨਹੀਂ ਫੜੀ। ਇੱਥੋਂ ਤੱਕ ਕਿ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਕੋਈ ਦੁੱਖ ਦਾ ਇਜ਼ਹਾਰ ਨਹੀਂ ਕੀਤਾ ਗਿਆ, ਸਹਾਇਤਾ ਤਾਂ ਦੂਰ ਦੀ ਗੱਲ ਹੈ। ਪੰਜਾਬ ਸਰਕਾਰ ਵੱਲੋਂ ਵੀ ਅਜੇ ਤੱਕ ਕਿਸਾਨਾਂ ਦਾ ਜਾਂ ਹੜ੍ਹ ਵਿੱਚ ਘਿਰੇ ਲੋਕਾਂ ਦਾ ਬਹੁਤਾ ਹੱਥ ਨਹੀਂ ਫੜਿਆ ਗਿਆ। ਅਜੇ ਤੱਕ ਤਾਂ ਸਿਰਫ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਕੁਝ ਪੋਲੀਟੀਕਲ ਪਾਰਟੀਆਂ ਅਤੇ ਵਿਅਕਤੀਗਤ ਤੌਰ ਤੇ ਹੀ ਯਤਨ ਹੋ ਰਹੇ ਨੇ। ਹੁਣ ਤਾਂ ਸਿਰਫ ਚਾਰ ਚੁਫੇਰੇ ਪਾਣੀ ਹੀ ਦਿਸ ਰਿਹਾ ਹੈ। ਅਸਲੀ ਸਮੱਸਿਆ ਤਾਂ ਪਾਣੀ ਉਤਰਨ ਤੋਂ ਬਾਅਦ ਸ਼ੁਰੂ ਹੋਣੀ ਹੈ। ਕਿਸਾਨਾਂ ਦੀ ਇਹ ਫਸਲ ਤਾਂ ਬਰਬਾਦ ਹੋ ਗਈ ਹੈ। ਪੁੱਤਾਂ ਵਾਂਗ ਪਾਲੀ ਫਸਲ ਨੂੰ ਬਰਬਾਦ ਹੁੰਦਿਆਂ ਦੇਖ ਕੇ ਕਿਸਾਨ ਭੁੱਬਾਂ ਮਾਰ ਕੇ ਰੋਂਦੇ ਆਮ ਸੋਸ਼ਲ ਮੀਡੀਆ ਤੇ ਦੇਖੇ ਜਾ ਸਕਦੇ ਨੇ। ਕਿਸਾਨੀ ਫਸਲਾਂ ਦੇ ਨਾਲ-ਨਾਲ ਪਸ਼ੂਆਂ ਤੇ ਵੀ ਨਿਰਭਰ ਕਰਦੀ ਹੈ। ਪਸ਼ੂਆਂ ਦਾ ਵੀ ਇਸ ਹੜ੍ਹ ਨੇ ਬਹੁਤ ਨੁਕਸਾਨ ਕੀਤਾ ਹੈ। ਹੜ੍ਹ ਦੇ ਪਾਣੀ ਵਿੱਚ ਘਿਰੇ ਪਸ਼ੂ ਭੁੱਖਣ ਭਾਣੇ ਦਮ ਤੋੜ ਰਹੇ ਨੇ। ਪੰਜਾਬ ਤੇ ਪਈ ਆਫਤ ਨੂੰ ਦੇਖ ਕੇ ਗੁਆਂਢੀ ਸੂਬੇ ਜਿਹੜੇ ਰੋਜ਼-ਰੋਜ਼ ਵਾਧੂ ਪਾਣੀ ਦੀ ਮੰਗ ਕਰਦੇ ਸਨ, ਸੁਪਰੀਮ ਕੋਰਟ ਤੱਕ ਪਾਣੀਆਂ ਦੀ ਖਾਤਰ ਕੇਸ ਲੜਦੇ ਸੀ, ਅੱਜ ਉਹ ਵੀ ਹੱਥ ਖੜ੍ਹੇ ਕਰ ਗਏ ਨੇ। ਉਹ ਵੀ ਚਿੱਠੀਆਂ ਲਿਖ ਲਿਖ ਕੇ ਪਾਣੀ ਨਾ ਭੇਜਣ ਦੀ ਮੰਗ ਕਰ ਰਹੇ ਨੇ। ਮਿੱਠਾ ਮਿੱਠਾ ਸਾਡਾ, ਕੌੜਾ ਕੌੜਾ ਥੂਹ ਵਾਲੀ ਗੱਲ ਬਣੀ ਪਈ ਹੈ। ਕੁਦਰਤ ਦੀ ਕਰੋਪੀ ਦੀ ਮਾਰ ਸਿਰਫ ਪੰਜਾਬੀ ਹੀ ਝੱਲਣ। ਕੋਈ ਵੀ ਗੁਆਂਢੀ ਰਾਜ ਇਹ ਨਹੀਂ ਚਾਹੁੰਦਾ ਕਿ ਅਸੀਂ ਪੰਜਾਬੀਆਂ ਦੀ ਮਦਦ ਕਰੀਏ। ਉਹ ਜੇ ਸੰਕਟ ਵਿੱਚ ਨੇ ਤਾਂ ਅਸੀਂ ਉਹਨਾਂ ਨੂੰ ਕਹੀਏ ਕਿ ਕੋਈ ਗੱਲ ਨਹੀਂ, ਜਿੰਨਾ ਵਾਧੂ ਪਾਣੀ ਹੈ ਸਾਨੂੰ ਭੇਜੋ, ਅਸੀਂ ਆਪੇ ਐਡਜਸਟ ਕਰ ਲਵਾਂਗੇ। ਕੁਦਰਤੀ ਮਾਰ ਤਾਂ ਸਿਰਫ ਪੰਜਾਬੀ ਹੀ ਝੱਲਣ। ਦਿੱਲੀ ਵਾਲੇ ਉਹ ਸਿਪਾਹ ਸਲਾਰ ਜਿਹੜੇ ਸਕੂਲਾਂ ਦੀਆਂ ਟਾਇਲਟਸ ਦਾ ਉਦਘਾਟਨ ਕਰਨ ਲਈ ਦਿੱਲੀ ਤੋਂ ਪੰਜਾਬ ਪਧਾਰਦੇ ਸਨ, ਪੰਜਾਬੀਆਂ ਨੂੰ ਸੰਕਟ ਵਿੱਚ ਦੇਖ ਕੇ ਕਿਧਰੇ ਗੁਆਚ ਗਏ ਨੇ। ਕਿੱਥੇ ਨੇ ਸਟੇਟ ਪ੍ਰਭਾਰੀ, ਕਿੱਥੇ ਨੇ ਰਾਸ਼ਟਰੀ ਪ੍ਰਧਾਨ ਤੇ ਕਿੱਥੇ ਨੇ ਹੋਰ ਅਹੁਦੇਦਾਰ? ਸਿਰਫ ਸੌਖੇ ਵੇਲੇ ਹੀ ਪੰਜਾਬੀਆਂ ਦੀ ਹਿੱਕ ਤੇ ਚੜ੍ਹ ਕੇ ਬੈਠਣ ਵਾਲੇ ਨੇ। ਪੰਜਾਬੀਆਂ ਦੇ ਔਖੇ ਵੇਲੇ ਸਭ ਰਫੂ ਚੱਕਰ ਹੋ ਗਏ ਨੇ। ਪੰਜਾਬੀਆਂ ਵੱਲੋਂ ਸਭ ਯਾਦ ਰੱਖਿਆ ਜਾਵੇਗਾ।
ਅਸਲੀ ਸਮੱਸਿਆ ਤਾਂ ਪਾਣੀ ਲੱਥਣ ਤੋਂ ਬਾਅਦ ਸ਼ੁਰੂ ਹੋਣੀ ਹੈ। ਹੜ੍ਹਾਂ ਵਿੱਚ ਉਜੜੇ ਕਿਸਾਨਾਂ ਦਾ ਮੁੜ ਵਸੇਬਾ ਕਰਨਾ ਸਭ ਤੋਂ ਵੱਡੀ ਸਮੱਸਿਆ ਹੈ। ਜ਼ਮੀਨਾਂ ਨੂੰ ਅਗਲੀ ਫਸਲ ਲਈ ਤਿਆਰ ਕਰਨਾ ਵੀ ਕਿਸੇ ਯੁੱਧ ਤੋਂ ਘੱਟ ਨਹੀਂ ਹੋਵੇਗਾ। ਬਿਮਾਰੀਆਂ ਫੈਲਣ ਦਾ ਖਤਰਾ ਵੀ ਸਿਰ ਤੇ ਮੰਡਰਾ ਰਿਹਾ ਹੈ। ਹੈਜ਼ਾ, ਪੀਲੀਆ, ਚਮੜੀ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ ਬਹੁਤ ਵੱਧ ਗਿਆ ਹੈ। ਸੋ ਇਸ ਸਾਰੇ ਨੂੰ ਧਿਆਨ ਵਿੱਚ ਰੱਖ ਕੇ ਸਰਕਾਰ ਨੂੰ ਜੰਗੀ ਪੱਧਰ ਤੇ ਪ੍ਰਬੰਧ ਕਰਨੇ ਚਾਹੀਦੇ ਨੇ। ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬੀਆਂ ਦੀ ਮਦਦ ਲਈ ਕਲਾਕਾਰ ਭਾਈਚਾਰੇ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਹੈ। ਬੱਬੂ ਮਾਨ, ਜਸਬੀਰ ਜੱਸੀ, ਇੰਦਰਜੀਤ ਨਿੱਕੂ, ਰਣਜੀਤ ਬਾਵਾ ਆਪਣੀ ਪੱਧਰ ਤੇ ਯਤਨ ਕਰ ਰਹੇ ਨੇ। ਬਾਕੀ ਭਾਈਚਾਰੇ ਨੂੰ ਵੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬੀ ਹੀ ਤੁਹਾਨੂੰ ਅੱਖਾਂ ਤੇ ਬਿਠਾਉਂਦੇ ਨੇ, ਤੁਹਾਨੂੰ ਹੀਰੋ ਬਣਾਉਂਦੇ ਨੇ। ਜੇਕਰ ਪੰਜਾਬੀਆਂ ਕੋਲ ਕੁਝ ਵੀ ਨਾ ਬਚਿਆ ਤਾਂ ਤੁਹਾਨੂੰ ਵੀ ਕਿਸੇ ਨੇ ਨਹੀਂ ਪੁੱਛਣਾ। ਰੱਬ ਕਰੇ ਸਾਡਾ ਸੋਹਣਾ ਪੰਜਾਬ ਇਸ ਹੜ੍ਹ ਦੀ ਸਮੱਸਿਆ ਤੋਂ ਬਾਹਰ ਨਿਕਲੇ, ਫਿਰ ਤੋਂ ਉਜੜੇ ਘਰਾਂ ਵਿੱਚ ਖੁਸ਼ੀਆਂ ਦਾ ਪਸਾਰਾ ਹੋਵੇ। ਸਾਡੀ ਰੱਬ ਸੋਹਣੇ ਅੱਗੇ ਇਹੋ ਹੀ ਦੁਆ ਹੈ। ਨਾਲ ਦੀ ਨਾਲ ਹਰ ਸਾਲ ਆ ਰਹੇ ਹੜ੍ਹਾਂ ਦੀ ਮਾਰ ਤੋਂ ਬਚਣ ਲਈ ਲੰਮੇ ਸਮੇਂ ਦੀਆਂ ਯੋਜਨਾਵਾਂ ਤੇ ਕੰਮ ਕਰਨਾ ਚਾਹੀਦਾ ਹੈ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਲੱਗੀ, ਆਪਣੇ ਸੁਝਾਅ ਜ਼ਰੂਰ ਦੇਣੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਇੱਕ ਹੋਰ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।